ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ। ਪਹਿਲਾਂ ਤਾਂ ਬਈ ਜਿਹੜੇ ਭਰਾ ਨਵੇਂ ਆਪਣੀ ਵੀਡੀਓ ਵੇਖਦੇ ਆ, ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣ, ਤਾਂ ਜੋ ਆਪਣੀਆਂ ਆਉਣ ਵਾਲੀਆਂ ਵੀਡੀਓ ਉਹਨਾਂ ਤੱਕ ਪਹੁੰਚ ਸਕਣ। ਲੋ ਵੀ ਆਪਣੇ ਚੂਚੇ ਕੇਰਾਂ ਤਾਂ ਫਿੱਟ ਹੈ, ਜਿਹੜੇ ਹਿਸਾਬ ਨਾਲ ਬਾਹਰ ਮੀਂਹ ਆਈ ਜਾਂਦਾ, ਫਿੱਟ ਹੀ ਰਹਿਣ। ਅੱਜ ਲਾਈਟ ਵੀ ਕਹਿੰਦੇ ਵੀ ਮੁਸ਼ਕਲ ਹੀ ਆ। ਵੈਕਸੀਨ ਆਪਾਂ ਇਹਨਾਂ ਨੇ ਲਾਤੀਆਂ ਸਾਰੀਆਂ ਤੇ ਫੀਡ ਪਾਤੀ ਤੇ ਪਾਣੀ ਆਪਾਂ ਬਦਲਣਾ ਗਾ। ਆ ਜਿਵੇਂ ਆਹ ਬੈਠਾ ਉੱਤੇ, ਇਹ ਵਿੱਚ ਬਿੱਠਾਂ ਹੀ ਮਰੀ ਜਾਂਦੇ ਕੰਜਰ ਦੇ ਬੈਠੇ ਉੱਤੇ। ਉਹ ਬੈਠੇ ਉਧਰ ਇਕੱਠੇ ਹੋਏ। ਜਗ੍ਹਾ ਆਪਣੀ ਯਾਰ ਭੀੜੀ ਰਹਿ ਗਈ, ਜਗ੍ਹਾ ਖੋਲ੍ਹਦੇ ਹਾਂ ਆਪਾਂ ਬਸ, ਬੱਦਲਵਾਈ ਜੀ ਚੱਕੀ ਜਾਣ ਦੇ। ਟੈਂਪਰੇਚਰ ਇਹ 'ਚ ਆਪਾਂ ਨੂੰ ਸੈੱਟ ਕਰਨਾ ਸੌਖਾ ਇਹਨਾਂ ਥਾਂ 'ਚ। ਆ ਦੋ ਚਾਰ ਦਿਨ ਦੱਸਦੇ ਆ ਹੋਰ ਬੱਦਲ, ਅਤੇ ਦੋ ਚਾਰ ਦਿਨ ਆਪਾਂ ਇਹਨਾਂ ਨੂੰ ਇੱਥੇ ਰੱਖਾਂਗੇ ਇਹਦੇ 'ਚ। ਜੇ ਉਸ ਤੋਂ ਬਾਅਦ ਆਪਾਂ ਨੂੰ ਧੁੱਪਾ ਧੱਪਾ, ਊਂ ਤਾਂ ਆਪਣੇ ਕੋਲ ਭੱਠੀ ਹੈਗੀ ਆ, ਪਰ ਭੱਠੀ ਆਪਾਂ ਯਾਰ ਕਦੇ ਚਲਾਈ ਨਹੀਂ, ਇਹ ਲਿਆ ਕੇ ਰੱਖੀ ਵੀ ਆ। ਆਪਣੇ ਆ ਹਨੇਰੀ ਨਾਲ ਨਾ ਤਰਪਾਲਾਂ ਤਰਪੂਲਾਂ ਹੀ ਉੱਡਦੀਆਂ ਰਹਿੰਦੀਆਂ। ਇੱਕ ਥੱਲੇ ਆਪਾਂ ਆਹ ਵਿਛਾਇਆ ਹੋਇਆ, ਡਰ ਹੀ ਲੱਗਦਾ ਭੱਠੀ ਤੋਂ ਤਾਂ। ਇਹ ਤਾਂ ਊਂ ਰੱਖੀ ਆ ਆਪਾਂ ਐਮਰਜੈਂਸੀ, ਕਈ ਵਾਰੀ ਹੱਥੋਂ ਟੱਪ ਜੇ ਕੰਮ, ਜਿਵੇਂ ਲਾਈਟ ਲੂਟ ਨਹੀਂ ਆਉਂਦੀ ਕਈ ਵਾਰੀ, ਮੌਸਮ ਇਹ ਜਿਹਾ ਹੁੰਦਾ, ਠੰਡਾ ਹੁੰਦਾ ਰਾਤ ਨੂੰ ਵੀ ਲਾਈਟ ਨਾ ਆਵੇ। ਊਂ ਆਪਾਂ ਇਹਦੀ ਤਿਆਰੀ ਕਰਕੇ ਰੱਖੀ ਵੀ ਹੈ, ਸਾਰਾ ਕੁਝ ਪਾਇਆ ਹੋਇਆ ਇਹ 'ਚ, ਬੂਰਾ ਬਾਰਾ ਪਾ ਕੇ ਰੱਖੀ ਵੀ ਆ। ਅਤੇ ਆਪਾਂ ਬਸ ਆਹ ਦੋ ਚਾਰ ਦਿਨ ਬੱਦਲ ਬਾਈ ਜੀ ਸੈੱਟ ਹੋ ਜਾਂਦੇ, ਮੌਸਮ ਜਮਾਂ ਜਮਾਂ ਸੈੱਟ ਹੋ ਗਿਆ ਤਾਂ ਇਹਨਾਂ ਵਾ ਸਾਰਾ ਆਪਣਾ ਤਿਆਰ ਹੈ ਪੰਦਰਾਂ ਬਾਏ ਪੰਦਰਾਂ ਦਾ। ਅਤੇ ਆਹ ਹੋਊਗਾ ਆਪਣਾ ਮਤਲਬ ਸੱਤਰ ਅੱਸੀ ਫੁੱਟ ਜਗ੍ਹਾ ਜਿੱਥੇ ਆਪਣੇ ਚੂਚੇ ਹੁਣ ਇਸ ਵਕਤ ਹੈਗੇ ਆ। ਇਹ ਪਹਿਲਾਂ ਛੋਟੇ ਚੂਚੇ ਨੂੰ ਤਾਂ ਚੱਲ ਜਾਂਦਾ, ਜਿਵੇਂ ਹੁਣ ਮਾੜੇ ਜਿਹੇ ਚੂਚੇ ਦਿਨੋਂ ਦਿਨ ਵਧੀ ਜਾਂਦੇ ਆ, ਉਸ ਹਿਸਾਬ ਨਾਲ ਜਿਵੇਂ ਭੀੜ ਜਿਹੀ ਮੰਨਦੇ ਆ, ਜਿਵੇਂ ਉਹ ਬੈਠੇ ਉੱਧਰ ਇਕੱਠੇ ਹੋਏ, ਇਹ ਵੱਧਦੇ ਫੁੱਲਦੇ ਨਹੀਂ ਫਿਰ। ਅਤੇ ਊਂ ਤਾਂ ਆਪਾਂ ਇਹਨਾਂ ਨੂੰ ਇੱਧਰ ਕੱਢ ਦਈਦਾ ਦਿਨੇ ਦਿਨੇ, ਪਰ ਇਹ ਬਾਹਲਾ ਚਿਰ ਨਹੀਂ ਰਹਿੰਦੇ ਇੱਧਰ। ਇਹਦੇ 'ਚ ਐਂ ਵੀ ਆ ਬੱਲਬਾਂ ਨਾਲ ਸੈੱਟ ਕਰਨਾ ਸੌਖਾ ਟੈਂਪਰੇਚਰ, ਚਾਰ ਬੱਲਬਾਂ ਨਾਲ ਵਧੀਆ ਬਣ ਜਾਂਦਾ ਆ। ਇੰਨੇ 'ਚ ਕਈ ਵਾਰੀ ਭੱਠੀ ਨਾਲ ਪੰਗਾ ਆਪਾਂ ਕਦੇ ਲਿਆ ਨਹੀਂ। ਊਂ ਤਾਂ ਵੀ ਚਾਰ ਪੰਜ ਬੱਲਬ ਆਪਣੇ ਇਹਦੇ 'ਚ ਵੀ ਕਰ ਦੇਣਗੇ ਸੈੱਟ। ਪੰਜ ਚਾਰ ਦਿਨਾਂ ਤੱਕ ਆਪਾਂ ਇਹਨਾਂ ਨੂੰ ਕਰਦੇ ਹਾਂ ਇੱਧਰ ਆਜ਼ਾਦ।
ਬਾਕੀ ਆਪਾਂ ਕੇਰਾਂ ਦਵਾਈ ਦਵੂਈ ਦਿੱਤੀ ਇਹਨਾਂ ਨੂੰ ਸਾਰਿਆਂ ਨੂੰ, ਕੇਰਾਂ ਸੈੱਟ ਆ ਮਾਹੌਲ। ਜਦੋਂ ਕੇਰਾਂ ਕੇਰਾਂ ਲਿਆਂਦੇ ਸੀ ਉਦੋਂ ਪੰਜ ਸੱਤ ਆਪਣੇ ਟੱਪ ਟਪਕ ਗਏ ਚੂਚੇ। ਇੱਕ ਦਿਨੇ ਸੁੱਤੇ ਰਹਿੰਦੇ ਆ, ਦਿਨੇ ਤਾਂ ਐਂ ਜੇ ਲੱਗਦਾ ਜਦੋਂ ਵਾਹਵਾ ਚਿਰ ਬਾਅਦ ਗੇੜਾ ਮਾਰਦੇ ਵੀ ਗਏ ਤਾਂ ਫਿਰ ਠਾਉਣੇ ਇਹਨਾਂ ਨੂੰ, ਫਿਰ ਪਤਾ ਲੱਗਦਾ ਵੀ ਹੈਗੇ ਆ। ਇਹ ਰਾਤ ਨੂੰ ਖਾਂਦੇ ਆ ਦਾਣਾ ਪਾਣੀ ਸਾਰਾ, ਰਾਤ ਨੂੰ ਹੁੰਦੇ ਆ ਜਗਰਾਤੇ 'ਤੇ ਇਹ। ਆ ਸੀ ਐਂ ਖੁੱਲ੍ਹੇ 'ਚ ਖੇਡਦੇ ਆ ਇਹ। ਬਾਹਰ ਮੌਸਮ ਖਰਾਬ ਆ, ਹੁਣ ਤਾਂ ਧੁੱਪ ਹੀ ਨਿਕਲੀ ਆ। ਇੱਧਰ ਦੇਖੋ, ਇਹ ਵੀ ਸਟੋਰ ਹੀ ਬਣਾਤਾ। ਜਿੰਨਾ ਚਿਰ ਮੁਰਗੀਆਂ ਸੀਗੀਆਂ ਮੁਰਗੀਆਂ, ਹੁਣ ਸਟੋਰ ਹੀ ਬਣਾਇਆ ਪਿਆ ਵੀ। ਮਹੀਨਾ ਦੋ ਮਹੀਨੇ ਤਾਂ ਆਪਾਂ ਰੱਖਾਂਗੇ ਇਹਦੇ 'ਚ, ਉਸ ਤੋਂ ਬਾਅਦ ਆਪਾਂ ਆਹ ਤਿਆਰ ਕਰ ਲੈਣਾ ਆਪਾਂ ਇੱਧਰਲਾ ਨਾਲ ਵਾਲਾ ਸਮਾਨ ਸਾਰਾ ਚੱਕ ਦੇਣਾ। ਆਹ ਤਾਂ ਪੂਰਾ ਬਾਰਾ ਲੱਕੜ ਦਾ ਵੀ ਬਾਹਰ ਮੀਂਹ ਕਣੀ ਜਿਹੀ ਆਉਂਦੀ ਸੀ ਵੀ ਭਿੱਜੇ ਨਾ। ਬਾਕੀ ਇਹਨੂੰ ਆਹ ਲਾਈਟ ਜ਼ਰੂਰੀ ਹੈ ਇੱਕ, ਜਦੋਂ ਇਹ ਬੁਝ ਗਈ ਸਮਝ ਲੈ ਇਹ ਵੀ ਬੁਝ ਗਏ, ਇਹ ਉੱਥੇ ਹੀ ਛਾਪਲ ਜਾਂਦੇ ਆ। ਜਦੋਂ ਲਾਈਟ ਬੰਦ ਕਰਤੀ ਬਸ ਛਾਪਲ, ਜਦੋਂ ਹਨੇਰਾ ਹੋ ਜਾਂਦਾ ਛਾਪਲ ਜਾਂਦੇ ਆ, ਅਤੇ ਨਾ ਇਹ ਖਾਣ ਨਾ ਇਹਨਾਂ ਨੂੰ ਦਿਸੇ ਵਿਚਾਰਿਆਂ ਨੂੰ। ਬਾਕੀ ਜੇ ਕਿਸੇ ਭਰਾ ਨੂੰ ਕੋਈ ਵੀ ਜਾਣਕਾਰੀ ਚਾਹੀਦੀ ਆ, ਆਪਾਂ ਨੰਬਰ ਪਾਵਾਂਗੇ, ਕਰ ਸਕਦੇ ਆਪਣੇ ਨਾਲ ਕਾਲ। ਜਿੰਨੀ ਕੁ ਆਪਾਂ ਨੂੰ ਜਾਣਕਾਰੀ ਹੈਗੀ ਆ, ਆਪਾਂ ਐਂ ਨਹੀਂ ਕਹਿੰਦੇ ਵੀ ਆਪਾਂ ਨੂੰ ਬਾਹਲੀ ਜਾਣਕਾਰੀ ਹੈ, ਵੀ ਜਿੰਨੀ ਕੁ ਆਪਾਂ ਨੂੰ ਹੈਗੀ ਹੈ ਨੌਲੇਜ, ਵੀ ਜਿੰਨੇ ਦਿਨ ਵੀ ਮੰਨ ਲਾ ਚੂਚੇ ਨੂੰ ਹੋਏ ਮਤਲਬ ਪੰਦਰਾਂ ਸੋਲਾਂ ਦਿਨਾਂ ਦੇ ਹੋ ਗਏ, ਜਿੰਨੇ ਕੁ ਆਪਾਂ ਇਹਨਾਂ ਨੂੰ ਦਵਾਈ ਦਿੱਤੀ ਆ, ਜਿੰਨੇ ਆਪਾਂ ਇਹਨਾਂ ਨੂੰ ਉਹ ਕੀਤੀ ਆ, ਵੀ ਉਨੀ ਕੁ ਆਪਾਂ ਬੰਦੇ ਨੂੰ ਦੇਵਾਂਗੇ ਨੌਲੇਜ। ਪਿਛਲੇ ਸੀਜ਼ਨ ਆਪਾਂ ਮੁਰਗੀ ਪਾਈ ਸੀ, ਮੁਰਗੀ ਆਪਾਂ ਵੱਡੀ ਮੁਰਗੀ ਸੀਗੀ ਉਦੋਂ ਵੀ ਆਂਡੇ ਵਾਲੀ ਮੁਰਗੀ ਲਿਆ ਕੇ ਪਾਈ ਸੀ। ਐਤਕੀ ਆਪਾਂ ਪਹਿਲੀ ਵਾਰ ਚੂਚਾ ਪਾਇਆ। ਇਹ ਕੇਰਾਂ ਕੇਰਾਂ ਲੱਗਦਾ ਹੁੰਦਾ। ਮੈਨੂੰ ਵੀ ਐਂ ਸੀਗਾ ਮੈਂ ਚੂਚਾ ਵੱਡਾ ਲਿਆਵਾਂ, ਮਹੀਨੇ ਦਾ ਲਿਆਵਾਂ, ਪਰ ਮੈਨੂੰ ਜਿਹਤੋਂ ਮੈਂ ਚੂਚਾ ਲਿਆ ਬਾਈ ਕਹਿੰਦਾ ਇੱਕ ਦਿਨ ਦਾ ਹੀ ਪਾਈ, ਨੌਲੇਜ ਆ ਜਾਂਦੀ। ਪੰਜ ਸੱਤ ਚੂਚੇ ਤਾਂ ਮਰ ਗਏ ਆਪਣੇ, ਵੀ ਐਂ ਆ ਵੀ ਹੁਣ ਤਜਰਬਾ ਆ ਜਾਂਦਾ ਬੰਦੇ ਨੂੰ ਵੀ ਕਿਉਂ ਮਰੇ, ਆਪਦੀ ਘਾਟ ਨਾਲ ਹੀ ਮਰੇ ਆ।
ਬਾਕੀ ਬਈ ਆਪਣੀ ਵੀਡੀਓ ਨੂੰ ਲਾਈਕ ਲੂਕ ਕਰ ਦਿਆ ਕਰੋ। ਮਕਸਦ ਤਾਂ ਆਪਣਾ ਕੋਈ ਹੈ ਨਹੀਂ ਸੀ ਵੀਡੀਓ ਬਣਾਉਣ ਦਾ, ਬਸ ਬੈਠੇ ਸੀਗੇ, ਮੈਂ ਕਿਹਾ ਵੀਡੀਓ ਬਣਾ ਕੇ ਪਾ ਦਈਏ, ਵੀਡੀਓ ਪੈਂਦੀ ਰਹੇ ਤਾਂ ਚੱਲ ਚੈਨਲ ਜਿਹਾ ਰੁੜਿਆ ਫਿਰਦਾ, ਨਹੀਂ ਤਾਂ ਉੱਥੇ ਖੜ੍ਹ ਜਾਂਦਾ। ਧੰਨਵਾਦ ਬਈ ਸਾਰਿਆਂ ਦਾ। ਚੰਗਾ ਬਈ, ਸਤਿ ਸ੍ਰੀ ਅਕਾਲ।